ਅੱਗ ਜਿਹੜੀ ਆ।
ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਬਹੁਤ ਹੀ ਮੰਦਭਾਗੀ ਖ਼ਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜੋ ਕਿ ਬੰਗਿਆਂ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਬੰਗਿਆਂ ਵਿਖੇ ਮੇਨ ਰੋਡ, ਮੇਨ ਬਾਜ਼ਾਰ ਵਿੱਚ ਅੱਗ ਲੱਗ ਜਾਂਦੀ ਹੈ। ਕਬਾੜੀਏ ਦੀ ਦੁਕਾਨ ਨੂੰ ਅੱਗ ਲੱਗ ਗਈ ਹੈ, ਜਿਸ ਤੋਂ ਬਾਅਦ ਬਹੁਤ ਤਿੱਖੀਆਂ, ਬਹੁਤ ਤੇਜ਼ ਲਪਟਾਂ ਅਸਮਾਨ ਵਿੱਚ ਦੇਖੀਆਂ ਗਈਆਂ। ਇਉਂ ਪ੍ਰਤੀਤ ਹੋ ਰਿਹਾ ਸੀ ਦੂਰੋਂ ਕਿ ਜਿਵੇਂ ਕਿਤੇ ਕੋਈ ਪਲੇਨ ਕ੍ਰੈਸ਼ ਹੋ ਗਿਆ ਹੋਵੇ। ਕਾਲਾ ਸ਼ਾਹ ਧੂੰਆਂ ਜਿਹੜਾ ਕਈ ਫੁੱਟ ਉੱਚਾ ਅਸਮਾਨ ਵਿੱਚ ਉੱਡ ਰਿਹਾ ਸੀਗਾ ਔਰ ਆਲੇ ਦੁਆਲੇ ਜਦ ਪਹੁੰਚ ਕੇ ਦੇਖਿਆ ਤਾਂ ਇੱਕ ਡਰ ਦਾ, ਇੱਕ ਸਹਿਮ ਦਾ ਮਾਹੌਲ ਬਣਿਆ ਹੋਇਆ ਸੀਗਾ। ਮੌਜੂਦਾ ਜਿਹੜੇ ਉੱਥੇ ਲੋਕ ਸਨ, ਉਹ ਦੱਸ ਰਹੇ ਸਨ ਕਿ ਹੋਰ ਦੁਕਾਨਾਂ ਨੂੰ ਵੀ ਆਪਣੀ ਚਪੇਟ ਵਿੱਚ ਲੈ ਲੈਂਦੀ ਹੈ। ਮੌਕੇ ਤੇ ਲੋਕ ਸੜਕਾਂ ਤੇ ਬਾਹਰ ਆ ਜਾਂਦੇ ਆ, ਸੜਕਾਂ ਤੇ ਇਕੱਤਰਤ ਹੋ ਜਾਂਦੇ, ਕਿਉਂਕਿ ਆਲੇ ਦੁਆਲੇ ਹੋਰ ਦੁਕਾਨਾਂ ਵਾਲਿਆਂ ਅੰਦਰ ਅਤੇ ਘਰਾਂ ਵਾਲਿਆਂ ਦੇ ਅੰਦਰ ਇੱਕ ਸਹਿਮ ਦਾ ਮਾਹੌਲ ਬਣ ਜਾਂਦਾ, ਮਨ ਦੇ ਅੰਦਰ ਇੱਕ ਡਰ ਦਾ ਮਾਹੌਲ ਬਣ ਜਾਂਦਾ। ਅੱਗ ਨੂੰ ਕਾਬੂ ਕਰਨਾ ਬਹੁਤ ਮੁਸ਼ਕਿਲ ਸੀਗਾ ਔਰ ਮੌਜੂਦਾ ਲੋਕ ਉੱਥੇ ਦੱਸ ਰਹੇ ਸਨ ਕਿ ਪੌਣੇ ਘੰਟੇ ਬਾਅਦ ਜਿਹੜੀ fire ਬ੍ਰਿਗੇਡ ਦੀ ਗੱਡੀ ਪਹੁੰਚਦੀ ਹੈ ਔਰ ਉਨੀ ਦੇਰ ਤੱਕ ਅੱਗ ਤੇ ਕਾਬੂ ਪਾਉਣ ਲਈ ਆਪ ਅੱਗੇ ਜਾਣਾ ਬਹੁਤ ਡਰਾਉਣਾ ਸੀਗਾ, ਕਿਉਂਕਿ ਲਪਟਾਂ ਬਹੁਤ ਤਿੱਖੀਆਂ ਸਨ, ਬਹੁਤ ਤੇਜ਼ ਸਨ ਔਰ ਅਸਮਾਨ ਵਿੱਚ ਕਾਲਾ ਸ਼ਾਹ ਧੂੰਆਂ ਪੂਰੇ ਪਾਸੇ ਜਿਹੜਾ ਆਪਣੀ ਜਗ੍ਹਾ ਬਣਾ ਚੁੱਕਾ ਸੀ ਔਰ ਦੇਖ ਕੇ ਦੂਰੋਂ ਡਰ ਲੱਗ ਰਿਹਾ ਸੀ। ਲੋਕੀ ਜਿਹੜੇ ਆ ਉਹ ਪੁਲ ਉੱਤੇ ਖੜੇ ਹੋ ਕੇ ਵੀਡੀਓ ਬਣਾ ਰਹੇ ਸਨ। ਪਰ ਉੱਥੇ ਹੀ ਇੱਕ ਆਮ ਪਬਲਿਕ ਨੇ, ਸ਼ਹਿਰ ਦੇ ਵਾਸੀਆਂ ਨੇ, banga ਸ਼ਹਿਰ ਦੇ ਵਾਸੀਆਂ ਨੇ ਇੱਕ ਮੰਗ ਰੱਖੀ ਹੈ ਕਿ fire ਬ੍ਰਿਗੇਡ ਯੂਨਿਟ ਜਿਹੜਾ ਆ ਉਹ ਬੰਗਿਆਂ ਵਿਖੇ ਹੋਣਾ ਚਾਹੀਦਾ। ਜੇਕਰ fire ਬ੍ਰਿਗੇਡ ਦਾ ਯੂਨਿਟ ਬੰਗਿਆਂ ਵਿਖੇ ਹੁੰਦਾ ਤਾਂ 2 ਘੰਟੇ ਤੱਕ ਵੀ ਜਿਹੜੀ ਅੱਗ ਮੱਘਦੀ ਨਾ ਰਹਿੰਦੀ। 2 ਘੰਟੇ ਬਾਅਦ ਤੱਕ ਵੀ ਅੱਗ ਤੇ ਕਾਬੂ ਪਾਉਣਾ ਬਹੁਤ ਮੁਸ਼ਕਿਲ ਸੀ। ਪੌਣੇ ਘੰਟੇ ਬਾਅਦ Nawanshahr ਤੋਂ fire ਬ੍ਰਿਗੇਡ ਦੀ ਗੱਡੀ ਉੱਥੇ ਪਹੁੰਚਦੀ ਆ ਤੇ ਉਹਨੂੰ ਰੀਫਿਲ ਦਾ ਵੀ ਫਿਰ ਬੰਦੋਬਸਤ ਕਰਨ ਲਈ ਜਿਹੜਾ ਲੋਕਾਂ ਨੂੰ ਬੜੀ ਜੱਦੋਜਹਿਦ ਕਰਨੀ ਪਈ, ਬੜੀ ਮੁਸ਼ੱਕਤ ਕਰਨੀ ਪਈ। ਨਾਲ ਦੀ ਨਾਲ ਉੱਥੇ ਬੰਗਿਆਂ ਦੇ ਐਮਐਲਏ ਡਾਕਟਰ ਸੁੱਖੀ ਪਹੁੰਚਦੇ ਆ, ਜੋ ਦੱਸਦੇ ਆ ਕਿ ਵਿਧਾਨ ਸਭਾ ਵਿੱਚ ਜਦੋਂ ਕਾਂਗਰਸ ਦੀ ਸਰਕਾਰ ਸੀ, ਉਹਨਾਂ ਨੇ ਇਹ ਗੱਲ ਪੁੱਟ ਅਪ ਕੀਤੀ ਸੀਗੀ ਕਿ ਬੰਗਿਆਂ ਵਿਖੇ fire ਬ੍ਰਿਗੇਡ ਦਾ ਯੂਨਿਟ ਚਾਹੀਦਾ। ਉਹਨਾਂ ਨੇ ਕਿਹਾ, ਨਵਜੋਤ ਸਿੱਧੂ ਨੇ ਗੱਲ ਮੰਨ ਵੀ ਲਈ ਸੀ, ਪਰ fire ਬ੍ਰਿਗੇਡ ਦਾ ਯੂਨਿਟ ਜਿਹੜਾ ਆ ਉਹ ਨਵਜੋਤ ਸਿੱਧੂ ਤੇ ਕੈਪਟਨ ਅਮਰਿੰਦਰ ਸਿੰਘ ਦੀ ਲੜਾਈ ਦੀ ਭੇਟ ਚੜ੍ਹ ਗਿਆ। ਔਰ ਉੱਥੇ ਹੀ ਮੌਕੇ ਤੇ ਪੁੱਜੇ ਪੱਤਰਕਾਰਾਂ ਨੇ ਈਓ ਸਾਹਿਬ ਨੂੰ ਇਹ ਸਵਾਲ ਪੁੱਛਿਆ ਕਿ ਕੀ ਦੁਕਾਨਾਂ ਅੰਦਰ ਅਤੇ ਜਿਹੜੀਆਂ ਕਮਰਸ਼ੀਅਲ ਬਿਲਡਿੰਗਸ ਆ, ਇਹਨਾਂ ਅੰਦਰ fire ਰੈਜ਼ਿਸਟੈਂਸ ਸਿਸਟਮ ਨਹੀਂ ਹੈ, ਅੱਗ ਰੋਕੂ ਯੰਤਰ ਨਹੀਂ ਹਨ? ਜੇ ਨਹੀਂ ਹਨ ਤਾਂ ਕੀ ਜਿਹੜੇ ਦੁਕਾਨਦਾਰ ਤੇ ਕਮਰਸ਼ੀਅਲ ਬਿਲਡਿੰਗਸ ਦੇ ਓਨਰ ਆ ਉਹ ਲਾਅ ਨੂੰ ਫੋਲੋ ਨਹੀਂ ਕਰਦੇ, ਰੂਲਸ ਨੂੰ ਫੋਲੋ ਨਹੀਂ ਕਰਦੇ? ਇਹ ਸਾਰੇ ਬਹੁਤ ਜਿਹੜੇ ਵੱਡੇ ਸਵਾਲ ਆ ਇਹ ਪੱਤਰਕਾਰਾਂ ਨੇ ਉਠਾਏ। ਔਰ ਜੇਕਰ fire ਰੈਜ਼ਿਸਟੈਂਸ ਉੱਥੇ ਹੁੰਦਾ, ਟੂਲ ਹੁੰਦਾ, ਅੱਗ ਰੋਕੂ ਯੰਤਰ ਹੁੰਦੇ ਤਾਂ ਸ਼ਾਇਦ ਅੱਗ ਤੇ ਕਾਬੂ ਪਾਉਣ ਲਈ ਲੋਕ ਆਪ ਵੀ ਕੋਸ਼ਿਸ਼ਾਂ ਕਰਦੇ, ਸਿਰਫ fire ਬ੍ਰਿਗੇਡ ਦੀ ਗੱਡੀ ਦੀ ਵੇਟ ਨਾ ਕਰਨੀ ਪੈਂਦੀ। ਪਰ ਬਹਿਰਹਾਲ ਜਿਹੜੀ ਖਬਰ ਸਾਡੇ ਤੱਕ ਪਹੁੰਚੀ ਹੈ ਕਿ 2 ਘੰਟੇ ਤੱਕ ਵੀ ਅੱਗ ਜਿਹੜੀ ਮੱਘਦੀ ਰਹੀ ਹੈ, ਭਾਂਬੜ ਮੱਚਦੇ ਰਹੇ ਆ, ਅੱਗ ਦੀਆਂ ਲਪਟਾਂ ਬਹੁਤ ਤਿੱਖੀਆਂ ਸਨ ਔਰ ਕੋਈ ਵੀ ਉਹਦੇ ਨੇੜੇ ਜਾਣ ਦੀ ਹਿੰਮਤ ਨਹੀਂ ਕਰ ਰਿਹਾ ਸੀਗਾ। ਮਤਲਬ ਕਹਿਣ ਤੋਂ ਮੇਰਾ ਭਾਵ ਇਹ ਹੈ ਕਿ ਬਾਲਟੀਆਂ ਨਾਲ ਅੱਗ ਬੁਝਾਉਣ ਵਾਲੀ ਨਹੀਂ ਸੀਗੀ, ਕਿਉਂਕਿ ਅੱਗ ਦੀਆਂ ਲਪਟਾਂ ਬਹੁਤ ਤਿੱਖੀਆਂ ਸਨ। ਜਿਵੇਂ ਅਸੀਂ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ ਕਿ ਅਸਮਾਨ 'ਚ ਕਈ ਫੁੱਟ ਉੱਪਰ ਤੱਕ ਭਾਂਬੜ ਮੱਚਦੇ ਨਜ਼ਰ ਆਏ, ਕਾਲਾ ਸ਼ਾਹ ਧੂੰਆਂ ਨਜ਼ਰ ਆਇਆ ਔਰ ਦੂਰੋਂ ਦੇਖਣ ਨੂੰ ਤਾਂ ਇਉਂ ਹੀ ਪ੍ਰਤੀਤ ਹੋ ਰਿਹਾ ਸੀਗਾ ਕਿ ਜਿਵੇਂ ਕੋਈ ਪਲੇਨ ਕ੍ਰੈਸ਼ ਹੋ ਗਿਆ ਹੋਵੇ। ਇੱਕ ਵਾਰੀ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ।
ਕੰਮ ਕਰਦੇ ਹੋ?
ਆਉਂਦਾ ਉਹਦਾ ਜਿਹੜਾ ਚਾਚਾ ਸਹੁਰਾ ਮਰ ਗਿਆ।
ਕਾਫੀ ਦੇਰ ਤੋਂ। ਕਿਹਦੇ ਨਾਮ ਦੇ ਉੱਤੇ ਆ ਇਹ?
ਰਜਿੰਦਰ ਦੇ ਨਾਂ ਤੇ ਆ।
ਅੱਜ ਕਿੱਥੇ ਗਏ ਉਹ?
ਅੱਜ ਉਹਦਾ ਚਾਚਾ ਸਹੁਰਾ ਮਰ ਗਿਆ, ਉੱਥੇ Nawanshahr ਗਿਆ ਆ।
ਨਵੇਂ ਸਰ ਗਏ।
ਆ ਹੁਣੇ ਦੁਕਾਨ ਬੰਦ ਕਰ।
ਅੱਛਾ ਜੀ, ਉਹਨਾਂ ਨੂੰ ਇਨਫੋਰਮ ਕਰ ਦਿੱਤਾ?
ਹਾਂਜੀ ਹਾਂ, ਦੇਤੀ ਹੋ ਗਈ, ਫੋਨ ਤੇ ਗੱਲ ਹੋ ਗਈ ਆ।
ਉਹਨਾਂ ਨੂੰ ਜਾਣਕਾਰੀ ਦੇ ਦਿੱਤੀ ਆ? ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਤਾਂ ਹੁਣ ਦੇਖ ਕੇ ਪਤਾ ਲੱਗੂਗਾ ਜੀ।
ਨਹੀਂ, ਤੁਸੀਂ ਸੁਰਿੰਦਰ ਜੀ, ਇੱਕ ਸ਼ਹਿਰ ਦੇ ਵਿੱਚ ਆ, ਇਹਦੇ ਲਈ ਇੱਕ ਪੁਆਇੰਟ ਆਊਟ ਉਠਾਓ ਕਿ ਇੱਥੇ ਦੀ ਜਿਹੜੀ fire ਬ੍ਰਿਗੇਡ ਆ,
ਕਦੋਂ ਕੁ ਲੱਗੀ fire ਬ੍ਰਿਗੇਡ?
ਉਹ ਜ਼ਰੂਰੀ ਚਾਹੀਦੀ ਆ।
ਉਹ ਰਿਕੁਆਇਰਮੈਂਟ ਜ਼ਰੂਰੀ ਆ। ਇਹਦੇ ਲਈ ਤੁਸੀਂ ਪਲੀਜ਼ ਕੁਛ ਨਾ ਕੁਛ ਸਰਕਾਰ ਦੇ ਨਾਲ ਗੱਲ ਕਰਕੇ ਤੇ ਬੰਗਿਆਂ ਲਈ ਚਾਹੀਦੀ ਹੈ।
ਇਹ ਤਾਂ ਪਹਿਲਾਂ ਸਰਕਾਰ ਨੇ ਦਿੱਤੀ ਵੀ ਸੀ, ਕਾਂਗਰਸ ਸਰਕਾਰ ਨੇ, ਮੁੜ ਕੇ ਆਈ ਨਹੀਂ ਜੀ।
ਉਹ ਕਿਉਂ ਪੈਸੇ ਵਾਪਸ ਚਲੇ ਗਏ?
ਪਤਾ ਨਹੀਂ ਪੈਸੇ ਉਹਨਾਂ ਨੇ ਪਾਏ ਤਾਂ ਸੀਗੇ fire ਬ੍ਰਿਗੇਡ ਲਈ ਹੁਸਨ ਲਾਲ ਜੀ ਨੇ, ਮੁੜ ਕੇ ਉਹਦਾ ਕੋਈ ਗੱਲਬਾਤ ਨਹੀਂ ਹੋਈ।
ਅੱਛਾ,
ਕੋਈ ਜ਼ਰੂਰੀ ਚਾਹੀਦੀ, ਉਹ ਤਾਂ fire ਬ੍ਰਿਗੇਡ ਦਾ ਜ਼ਰੂਰੀ ਆ। ਆ ਹੁਣ ਦੇਖੋ ਦੋ ਤਿੰਨ ਹਾਦਸੇ ਆ 2-3 ਦਿਨਾਂ 'ਚ ਹੋ ਚੁੱਕੇ ਆ। ਅਨਮੋਲ 'ਚ ਪਹਿਲਾਂ ਲੱਗ ਗਏ ਅੱਗ, ਕੱਲ ਉੱਥੇ ਰੇਲਵੇ ਰੋਡ ਤੇ ਲੱਗ ਗਏ, ਅੱਜ ਇੱਧਰ ਲੱਗ ਗਈ।
ਹੋਰ ਬਿਹਤਰੀ ਲਈ ਜੋ ਵੀ ਹੋ ਸਕਦਾ ਪੁਆਇੰਟ ਆਊਟ ਤੁਸੀਂ ਇਹਦੇ ਲਈ ਸਰਕਾਰ ਦੇ ਵਿੱਚ ਚੱਕੋ ਜਾਂ ਆਪਣੇ ਹਾਊਸ 'ਚ ਚੱਕੋ।
ਉਹ ਤਾਂ ਕਰਦੇ ਆ ਜੀ, ਦੇਖਦੇ ਆ। ਆਏ ਅੱਜ ਈਓ ਸਾਹਿਬ ਨੇ ਅੱਜ ਜੁਆਇਨ ਕੀਤਾ ਵਾ, ਉਹਨਾਂ ਨਾਲ ਕਰਦੇ ਆ ਗੱਲ, ਕੀ ਕਹਿੰਦੇ ਆ।
ਆਹੋ, fire ਬ੍ਰਿਗੇਡ ਦੀ ਮੰਗ।
fire ਬ੍ਰਿਗੇਡ ਤਾਂ ਜ਼ਰੂਰੀ ਚਾਹੀਦੀ ਆ ਜੀ। ਦੇਖੋ ਹੁਣ ਤਿੰਨਾਂ ਦਿਨਾਂ 'ਚ ਤਿੰਨ ਚਾਰ ਜਗ੍ਹਾ ਤੇ ਅੱਗ ਲੱਗ ਗਈ ਜੀ,
ਅੱਧਾ ਘੰਟਾ ਬੀਤ ਗਿਆ, ਹਲੇ ਤੱਕ ਵੀ fire ਬ੍ਰਿਗੇਡ ਵੱਧ ਹੋ ਗਿਆ ਟਾਈਮ।
ਅੱਧੇ ਘੰਟੇ ਤੋਂ ਵੱਧ ਹੋ ਗਿਆ ਜੀ। ਹਾਂਜੀ,
ਪਿੱਛੇ ਜਦੋਂ ਸੁਨਿਆਰੇ ਦੀ ਦੁਕਾਨ ਤੇ ਵੀ ਅੱਗ ਲੱਗੀ, ਉਦੋਂ ਵੀ ਆਸ਼ਵਾਸਨ ਦਿੱਤਾ ਗਿਆ ਸੀ fire ਬ੍ਰਿਗੇਡ ਆਏਗੀ।
ਹਾਂਜੀ।
ਹਜੇ ਤੱਕ fire ਬ੍ਰਿਗੇਡ ਬੰਗੇ ਦੇ ਵਿੱਚ ਨਹੀਂ ਆਈ।
2020 ਦੇ ਵਿੱਚ ਹੁਸਨ ਲਾਲ ਨੇ fire ਬ੍ਰਿਗੇਡ ਲਈ ਕੀਤਾ ਸੀਗਾ ਜੀ। ਪੈਸੇ ਵੀ ਪਤਾ ਨਹੀਂ ਪਾਏ ਸੀ ਲਈ ਕਿ ਨਹੀਂ ਇਹਨਾਂ ਨੇ, ਕੋਈ ਸਰਕਾਰ ਕੀ ਕਰਦੀ ਕੋਈ ਪਤਾ ਨਹੀਂ ਲੱਗਦਾ ਜੀ। ਕਹਿੰਦੇ ਕੁਝ ਆ, ਕਰਦੇ ਕੁਝ ਨੇ। 2020 'ਚ ਜਿਹੜੇ ਪੈਸੇ ਦਿੱਤੇ ਉਹਨਾਂ ਦਾ ਸਮਾਨ ਨਹੀਂ ਆ ਰਿਹਾ ਅਜੇ ਤੱਕ।
ਹਾਂ ਹਾਂ।
fire ਦਾ ਅੱਜ ਬੰਗਿਆਂ ਦੇ ਵਿੱਚ।
ਦੇਖੋ, ਇਹ ਬੜਾ ਮਾੜਾ ਇੰਸੀਡੈਂਸ ਆ। ਕਿਤੇ ਵੀ ਅੱਗ ਲੱਗਣੀ ਜਿਹੜਾ ਕਾਫੀ ਵੱਡਾ ਮੈਨੂੰ ਲੱਗਦਾ ਨੁਕਸਾਨ ਹੋਇਆ, ਪਰ ਇਹਦੇ ਕਾਰਨ ਤਾਂ ਅਜੇ ਨਹੀਂ ਪਤਾ ਲੱਗਿਆ ਕਿਉਂ ਹੋਇਆ ਇੱਦਾਂ, ਪਰ ਇਹ ਬੜੀ ਮੰਦਭਾਗੀ ਘਟਨਾ ਆ। ਬਾਕੀ ਇਹ ਜ਼ਰੂਰ ਮੈਂ ਕਿਹਾ ਕਿਉਂਕਿ ਪਿਛਲੀ ਵਾਰੀ ਵਿਧਾਨ ਸਭਾ ਦੇ ਵਿੱਚ banga ਲਈ ਸੈਪਰੇਟ ਜਾਂ fire ਬ੍ਰਿਗੇਡ ਦਾ ਯੂਨਿਟ ਮਨਜ਼ੂਰ ਕੀਤਾ ਗਿਆ ਸੀ ਔਰ ਨਵਜੋਤ ਸਿੱਧੂ ਨੇ ਵਿਧਾਨ ਸਭਾ ਦੇ ਅੰਦਰ ਬਿਆਨ ਦਿੱਤਾ ਕਿ ਮੈਂ ਮੰਗ ਕੀਤੀ ਸੀ ਕਿ ਸਾਨੂੰ ਬੰਗਿਆਂ ਨੂੰ ਸੈਪਰੇਟ ਦਿਓ, ਔਰ ਨਵਜੋਤ ਸਿੱਧੂ ਜੀ ਨੇ ਮੰਨੀ ਸੀ ਵੀ ਅਸੀਂ ਦੇਵਾਂਗੇ। ਮੈਂ ਸਮਝਦਾ ਜੇਕਰ ਉਹ ਸਾਡੇ ਬੰਗਿਆਂ 'ਚ ਸਾਨੂੰ fire ਬ੍ਰਿਗੇਡ ਦਾ ਸਾਰਾ ਸਿਸਟਮ ਜਿਹਾ ਮਿਲ ਜਾਂਦਾ ਤਾਂ ਇਹ ਸ਼ਾਇਦ ਇੰਨਾ ਵੱਡਾ ਨੁਕਸਾਨ ਨਾ ਹੁੰਦਾ, ਕਿਉਂਕਿ ਇਹ ਬੜੇ ਮੌਕੇ ਹੁੰਦੇ ਜਦੋਂ ਤੁਸੀਂ ਜਿੰਨਾ ਜਲਦੀ ਇਹ 'ਤੇ ਰਿਕਵਰੀ ਕਰ ਜਾਓ ਤਾਂ ਉਹ ਉਨਾ ਜਲਦੀ ਲੋਸ ਜਿਹੜਾ ਘੱਟ ਹੁੰਦਾ।
ਜਦੋਂ ਵੀ ਸ਼ਹਿਰ 'ਚ ਸਰ ਕੋਈ ਅੱਗ ਲੱਗਦੀ ਹੈ, ਉਸੇ ਵੇਲੇ fire ਬ੍ਰਿਗੇਡ ਦੀ ਮੰਗ ਉੱਠਦੀ ਹੈ ਔਰ ਉਸ ਤੋਂ ਬਾਅਦ ਫਿਰ ਸਮਾਪਤ ਹੋ ਜਾਂਦੀ ਹੈ।
ਨਹੀਂ, ਇੱਦਾਂ ਨਹੀਂ ਹੈ। ਤੁਸੀਂ ਵਿਧਾਨ ਸਭਾ ਦਾ ਰਿਕਾਰਡ ਚੈੱਕ ਕਰੋ। ਮੈਂ ਮੰਗੀ ਸੀ ਔਰ ਸਿੱਧੂ ਸਾਹਿਬ ਉਸ ਵੇਲੇ ਮੰਤਰੀ ਹੁੰਦੇ ਸੀ, ਉਹਨਾਂ ਨੇ ਮਨਜ਼ੂਰ ਕੀਤੀ ਸੀ, ਪਰ ਉਹ ਕੋਈ ਕਾਂਗਰਸ ਨੇ ਉਸ ਗੱਲ 'ਤੇ ਗੌਰ ਨਹੀਂ ਕੀਤਾ, ਕਿਉਂਕਿ ਜੋ ਵਿਧਾਨ ਸਭਾ ਦੇ ਅੰਦਰ ਮੰਨਿਆ ਜਾਂਦਾ ਆਮ ਤੌਰ 'ਤੇ ਉਹ ਪੂਰੇ ਕਰ ਦਿੱਤੇ ਜਾਂਦੇ, ਪਰ ਉਹ ਉਹਨਾਂ ਦੀ ਆਪੋ ਜਿਹੜੀ ਕੈਪਟਨ ਸਾਹਿਬ ਤੇ ਸਿੱਧੂ ਸਾਹਿਬ ਦੀ ਆਪਸੀ ਲੜਾਈ ਸੀ, ਉਹਦੇ ਕਰਕੇ ਰਗੜੇ ਅਸੀਂ ਗਏ ਕਿ ਸਾਨੂੰ ਉਹ ਮਨਜ਼ੂਰ ਨਹੀਂ ਹੋ ਸਕੀ। ਪਰ ਅਸੀਂ ਫਿਰ ਵਿਧਾਨ ਸਭਾ ਦੇ ਵਿੱਚ ਮੈਂ ਇੱਕ ਵਾਰ ਫਿਰ ਕਹੂੰਗਾ ਵੀ ਜਿਹੜੀ ਆਲਰੇਡੀ ਮਨਜ਼ੂਰ ਕੀਤੀ ਸਾਨੂੰ fire ਬ੍ਰਿਗੇਡ ਤੇ ਦੇ ਦਿਓ ਸਰਕਾਰ।
ਹੁਣ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਣਗੇ ਜੀ?
ਅਸੀਂ ਤਾਂ ਜਿਹੜਾ Nawanshahr ਵਾਲੇ ਉਹਨਾਂ ਨੂੰ ਵੀ ਕਹਿ ਸਕਦੇ, ਉਹਨਾਂ ਨੂੰ ਕਿਹਾ ਵੀ ਇਹਨੂੰ ਕੰਟਰੋਲ ਕਰੋ, ਪਰ ਦੁਬਾਰਾ ਫਿਰ ਮੈਂ ਉੱਥੇ ਖੜ੍ਹਾ ਕਿ ਹਰ ਸ਼ਹਿਰ ਦੇ ਲਈ fire ਬ੍ਰਿਗੇਡ ਖਾਸ ਤੌਰ ਤੇ ਸਬ ਡਿਵੀਜ਼ਨ ਲੈਵਲ ਜ਼ਰੂਰ ਹੋਣੀ ਚਾਹੀਦੀ ਹੈ। ਉਹਦੇ ਲਈ ਮੈਂ ਫਿਰ ਇੱਕ ਵਾਰੀ ਮੰਗ
Nawanshahr ਤੋਂ ਸਰ ਪੌਣੇ ਘੰਟੇ ਬਾਅਦ fire ਬ੍ਰਿਗੇਡ ਪਹੁੰਚੀ ਹੈ। ਅਗਰ ਲੋਕਲ ਹੁੰਦੀ ਤਾਂ 2 ਮਿੰਟ 'ਚ ਆ ਜਾਣੀ ਸੀ।
ਉਹੀ ਨਾ, ਇਸੇ ਲਈ ਤਾਂ ਅਸੀਂ ਬਾਰ-ਬਾਰ ਮੰਗ ਕਰਦੇ ਹਾਂ, ਕਿਉਂਕਿ ਪਿਛਲੀ ਵਾਰੀ ਮਨਜ਼ੂਰ ਕਰਾਈ ਸੀ ਇਹ ਗੱਲ, ਹੁਣ ਫੇਰ ਜਾ ਕੇ ਮੰਗਾਂਗੇ।
ਠੀਕ ਹੈ।
ਅੱਗ ਜਿਹੜੀ ਲੱਗੀ ਹੈਗੀ ਹੈ, ਦੁਕਾਨ ਕਾਫੀ ਸਮੇਂ ਤੋਂ ਬੰਦ ਹੈ। ਇਹਦੇ 'ਚ ਜਿਵੇਂ ਸਟੋਰ ਕੀਤਾ ਸਮਾਨ ਸੀਗਾ ਤੇ ਹਾਂਜੀ, ਤੇ ਉਹ ਬੰਦ ਹੋਣ ਨਾਲ ਜੋ ਅੰਦਰ ਸਟੋਰ ਕੀਤਾ ਸਮਾਨ ਆ, ਕੋਈ ਸਿਲੰਡਰ ਫਟਣ ਨਾਲ ਅੱਗੇ ਲੱਗ ਗਈ ਹੈ। ਬਾਕੀ ਜੋ ਮਾਹੌਲ ਬੰਦ ਹੁੰਦਾ, ਸਾਰੀ ਅੱਗ ਸ਼ਾਂਤ ਹੁੰਦੀ ਆ, ਜਿਹੜਾ ਦੇਖਿਆ ਜਾਵੇਗਾ। ਤੇ ਗੱਡੀਆਂ Nawanshahr ਕਮੇਟੀ ਤੋਂ ਹੀ ਮੰਗਾ ਲਈਆਂ ਹੋਈਆਂ ਤੇ ਦੋ ਗੱਡੀਆਂ ਹੋਰ ਆ ਰਹੀਆਂ, ਬਹੁਤ ਜਲਦੀ ਪਹੁੰਚਣਗੀਆਂ। ਤੇ ਗੱਡੀਆਂ ਦੇ ਰੀਫਿਲ ਲਈ ਵੀ ਆਪਾਂ ਆਪਣੇ ਪੰਪ ਜਿਹੜੇ ਵੀ ਇੱਥੇ ਹੈਗੇ, ਆਪਣੇ ਪੰਪ ਹੈਗੇ, ਟਿਊਬਵੈੱਲ ਹੈਗੇ, ਆਪਾਂ ਖੋਲ ਦਿੱਤੇ ਹੋਏ ਆ ਕਿ ਤਾਂ ਕਿ ਪਾਣੀ ਕੰਟੀਨਿਊਸਲੀ ਸਪਲਾਈ ਹੁੰਦੀ ਰਹੇ।
ਸਰ, ਇੱਕ ਮੇਨ ਕੁਐਸਚਨ ਆ, ਕੋਈ ਵੀ ਕਮਰਸ਼ੀਅਲ ਆਪਾਂ ਬਿਲਡਿੰਗ ਬਣਾਉਂਦੇ ਆ, ਚਾਰ ਮੰਜ਼ਿਲਾ, ਪੰਜ ਮੰਜ਼ਿਲਾ ਬਣਾਉਂਦੇ ਆ, ਕੀ ਉਹਦੇ ਵਿੱਚ ਆਪਾਂ fire ਅਸਿਸਟੈਂਟ ਜ਼ਰੂਰੀ ਰੱਖਿਆ ਜਾਂਦਾ ਉਹ?
ਹਾਂਜੀ ਹਾਂਜੀ।
ਕੀ ਆਲੇ ਵਾਲੇ ਕਿਸੇ ਬਿਲਡਿੰਗ ਕੋਲ fire ਅਸਿਸਟੈਂਟ ਹੈ ਨਹੀਂ ਜੀ ਇਸ ਵੇਲੇ ਤੱਕ? ਜੋ 2 ਘੰਟੇ ਤੋਂ ਉੱਤੇ ਹੋ ਗਿਆ ਅੱਗ ਲੱਗੀ ਨੂੰ, ਕਿਸੇ ਵੀ ਆਸੇ ਪਾਸੇ ਬਿਲਡਿੰਗ ਨੇ ਆਪਣਾ fire ਅਸਿਸਟੈਂਟ ਨਹੀਂ ਚਲਾਇਆ।
ਇਹ fire ਸਿਸਟਮ ਜਿਹੜਾ ਹੈਗਾ, ਹੁਣ ਆਪਣੇ ਜਿਹੜਾ ਵੀ ਓਨਰ ਹੈ, ਇਹ ਉਹਦੀ ਮਤਲਬ ਕਿ ਉਹਦੀ ਗੁੱਡਵਿਲ ਹੈਗੀ ਆ।
ਕੀ ਨਗਰ ਕੌਂਸਲ ਇਸ ਚੀਜ਼ ਨੂੰ ਚੈੱਕ ਨਹੀਂ ਕਰਦੀ ਜਾਂ fire ਸਿਸਟਮ ਅਧਿਕਾਰੀ ਚੈੱਕ ਨਹੀਂ ਕਰਦੇ ਇਸ ਚੀਜ਼ਾਂ ਨੂੰ?
ਇਹ ਸਾਰੀਆਂ ਚੀਜ਼ਾਂ ਜਦੋਂ ਉਹੀ ਤੁਹਾਨੂੰ ਕਹਿ ਰਿਹਾ ਕਿ ਜਦੋਂ ਇੱਕ ਵਾਰ ਸ਼ਾਂਤ ਹੋਏ, ਅੱਗ ਸ਼ਾਂਤ ਹੋਏ, ਸਾਰੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ, ਆਲੇ ਦੁਆਲੇ ਕੀ ਲੇਆਊਟ ਆ, ਕੀ ਮਾਸਟਰ ਪਲਾਨ ਆ, ਕਿੱਦਾਂ ਕੀ ਚੀਜ਼ ਹੈ, ਕੀ ਕਿੱਥੋਂ ਮਤਲਬ ਕਿ ਇਹ ਹੋਇਆ, ਇਹ ਸਭ ਦੇਖਿਆ ਜਾਏਗਾ।
ਇਹ ਸਭ ਇਹ ਗੱਲਾਂ ਉਦੋਂ ਹੀ ਹੁੰਦੀਆਂ ਨੇ ਜਦੋਂ ਇਦਾਂ ਦਾ ਕੋਈ ਭਾਣਾ ਵਾਪਰਦਾ ਹੈ। ਔਰ ਹਰ ਵਾਰੀ ਇਹ ਵੀ ਗੱਲ ਹੁੰਦੀ ਹੈ ਕਿ banga ਦੇ ਵਿੱਚ ਇੱਕਦਮ fire ਬ੍ਰਿਗੇਡ ਦੀ ਗੱਡੀ ਨਹੀਂ ਹੈ, ਔਰ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਵੀ ਜਿਹੜੇ ਬਾਇਲਾਜ਼ ਨੇ ਉਹਨਾਂ ਨੂੰ ਪਾਲਣਾ ਨਹੀਂ ਕੀਤੀ ਜਾਂਦੀ, ਤਾਂ ਹੀ ਇਹ ਗੱਲਾਂ ਹੁੰਦੀਆਂ। ਜਿਸ ਤਰ੍ਹਾਂ ਮੇਰੇ ਸਾਥੀ ਨੇ ਦੱਸਿਆ ਕਿ ਇਹ fire ਬ੍ਰਿਗੇਡ ਦੇ ਇੰਸਟਰੂਮੈਂਟ ਵਗੈਰਾ ਜੋ ਵੀ ਇਦਾਂ ਦੀਆਂ ਬਿਲਡਿੰਗਾਂ ਨੂੰ ਵਿੱਚ ਹੋਣੇ ਜ਼ਰੂਰੀ ਨੇ, ਔਰ ਇਹ ਤੁਹਾਡੇ ਜੁਰਿਸਡਿਕਸ਼ਨ 'ਚ ਆਉਂਦਾ। ਕੀ ਅੱਗੇ ਤੋਂ ਕੋਈ ਇਦਾਂ ਦਾ ਐਕਸ਼ਨ ਲਓਗੇ ਜਾਂ ਅੱਜ ਇਹ ਗੱਲ ਹੋਏਗੀ ਫਿਰ ਠੰਡੇ ਬਸਤੇ 'ਚ ਪੈ ਜਾਏਗੀ?
ਇਹ ਆਪਾਂ ਬੇਸਿਕਲੀ ਇਦਾਂ ਹੁੰਦਾ, ਜਿਹੜਾ fire ਦਾ ਹੈਗਾ ਇਹ ਕਲਸਟਰ ਬਣਿਆ ਹੁੰਦਾ ਜਿੱਦਾਂ ਕਮੇਟੀ ਵਾਈਜ਼, ਜਿਵੇਂ ਤਿੰਨ ਚਾਰ ਕਮੇਟੀਆਂ ਜਿੱਦਾਂ ਹੈਗਾ ਕਿ ਆਪਣੇ ਜੋ ਜਾਂ ਜਿਹੜਾ Nawanshahr ਦਾ ਜਿਹੜਾ fire ਹੈੱਡਕੁਆਟਰ ਹੈਗਾ ਨਵਾਂ ਸ਼ਹਿਰ 'ਚ ਬਣਿਆ ਹੋਇਆ, ਬੰਗੇ ਦਾ, ਰਾਹੋਂ ਦਾ, ਤਿੰਨ ਚਾਰ ਕਮੇਟੀਆਂ ਦਾ। ਤੇ ਆਪਾਂ ਜਦੋਂ ਵੀ ਕੋਈ fire ਦਾ ਇੰਸੀਡੈਂਟ ਹੁੰਦਾ, ਆਪਾਂ ਉੱਥੋਂ ਡਿਮਾਂਡ ਕਰਦੇ ਹਾਂ। ਮੈਂ ਜਿਵੇਂ ਅੱਜ ਜੁਆਇਨ ਕੀਤਾ, ਕਮੇਟੀ ਦੇ ਫਾਈਨੈਂਸ਼ੀਅਲ ਹਾਲਾਤ ਤੇ ਐਮਸੀ ਸਾਹਿਬ ਜਾਂ ਬਾਕੀ ਮੌਜੂਦਾ ਜਿਹੜੇ ਵੀ ਹੈਗੇ ਮੋਹਤਬਾਰ ਬੰਦੇ ਸਲਾਹ ਕਰਕੇ ਜੇ ਕੋਈ ਨਵੀਂ ਗੱਡੀ ਆਪਣੇ ਬਜਟ ਦੀ ਆਪਾਂ ਉਹ ਉਸ ਵਾਰ ਨੂੰ ਆਪਾਂ ਹੀ ਤੁਰ ਪਾਂਗੇ, ਰੈਜ਼ੋਲੂਸ਼ਨ ਪਾ ਕੇ ਆਪਾਂ ਇੱਥੇ ਹੀ ਰੱਖ ਲਈਏ। ਬਟ ਨਾਰਮਲੀ ਕਲਸਟਰ ਬਣਿਆ ਹੁੰਦਾ ਹਰ ਕਮੇਟੀ 'ਚ।
ਨਹੀਂ, ਇਹ ਨਹੀਂ ਸਮਝਦੇ ਵੀ ਛੋਟਾ ਜਿਹਾ ਸ਼ਹਿਰ ਹੈ, ਜੇ ਇੱਥੇ fire ਦੀ ਗੱਡੀ ਹੁੰਦੀ ਤਾਂ 2 ਮਿੰਟ 'ਚ ਇੱਥੇ ਪਹੁੰਚ ਜਾਂਦੀ, ਜਦ ਕਿ ਸਾਨੂੰ ਪਤਾ ਲੱਗਾ, ਸੂਤਰਾਂ ਤੋਂ ਪਤਾ ਲੱਗਾ ਕਿ ਕੋਈ ਅੱਧਾ ਪੌਣੇ ਘੰਟੇ ਬਾਅਦ ਇੱਥੇ ਗੱਡੀ ਪਹੁੰਚੀ ਹੈ। ਤੇ ਕੀ ਕੋਈ ਤੁਸੀਂ ਆਪਣੀ ਸਰਕਾਰ ਨੂੰ ਜਾਂ ਆਪਣੇ ਅਧਿਕਾਰੀਆਂ ਨੂੰ, ਉੱਚ ਅਧਿਕਾਰੀਆਂ ਨੂੰ ਅਪੀਲ ਕਰੋਗੇ ਕਿ ਇੱਥੇ ਗੱਡੀ ਹੋਣੀ ਬਹੁਤ ਜ਼ਰੂਰੀ ਹੈ?
ਮੈਂ ਉਹੀ ਮੈਂ ਕਹਿੰਦਾ ਕਿ ਅਕੋਰਡਿੰਗ ਟੂ ਜੇ ਤਾਂ ਇੱਥੇ ਆਪਣੀ ਅਵੇਲੇਬਲ ਹੋਵੇ, ਜੇ ਸਾਨੂੰ ਮਤਲਬ ਕਿ ਆਪਣੇ ਜੋ ਵੀ ਪਾਲਿਸੀ ਮੁਤਾਬਕ ਕਲਸਟਰ ਤੋਂ ਇਲਾਵਾ ਆਪਾਂ ਰੱਖ ਸਕਦੇ ਹਾਂ ਤੇ ਡੈਫੀਨੇਟਲੀ ਆਪਾਂ ਰੱਖਾਂਗੇ, ਡੈਫੀਨੇਟਲੀ ਆਪਾਂ ਪ੍ਰਪੋਜ਼ਲ ਮਤਾ ਪਾ ਕੇ ਲਵਾਂਗੇ ਆਪਾਂ।
ਠੀਕ ਹੈ ਜੀ।